ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ ਦੀ ਕਾਰਨੀ ਸਰਕਾਰ ਨੇ ਆਪਣਾ ਪਹਿਲਾ ਬਜਟ ਕੀਤਾ ਪੇਸ਼, ਸਟੂਡੈਂਟਸ ਤੇ ਵਿਦੇਸ਼ੀ ਕਾਮਿਆਂ ਦੀ ਗਿਣਤੀ 50% ਹੋਵੇਗੀ ਘੱਟ। ਵਿਰੋਧੀ ਪਾਰਟੀਆਂ ਦੀ ਫੈਡਰਲ ਸਰਕਾਰ ਦੇ ਬਜਟ ਤੇ ਪ੍ਰਤੀਕਿਰਿਆ, ਪੋਲੀਏਵ ਨੇ ਕਿਹਾ ਕਿ ਇਹ ਸਭ ਤੋਂ ਮਹਿੰਗਾ ਤੇ ਘਾਟੇ ਵਾਲਾ ਬਜਟ। ਕੈਨੇਡਾ ਦੇ 2025 ਦੇ ਬਜਟ 'ਚ immigration ਪੱਧਰ ਤੇ ਪਲਾਨ, ਪਹਿਲਾਂ ਤੋਂ ਮੌਜੂਦ ਤੇ ਕੰਮ ਕਰ ਰਹੇ ਲੋਕਾਂ ਬਾਰੇ ਕੋਈ ਜ਼ਿਕਰ ਨਹੀਂ। ਭਾਰਤ ਦੇ ਵਿਦੇਸ਼ ਮੰਤਰੀ ਅਗਲੇ ਹਫ਼ਤੇ ਕਰਨਗੇ ਕੈਨੇਡਾ ਦਾ ਦੌਰਾ, ਜੈਸ਼ੰਕਰ G7 ਵਿਦੇਸ਼ ਮੰਤਰੀਆਂ ਦੀ ਬੈਠਕ 'ਚ ਲੈਣਗੇ ਹਿੱਸਾ। ਵਿੱਤ ਮੰਤਰੀ François-Philippe Champagne ਨੇ ਆਪਣਾ ਪਹਿਲਾ ਫੈਡਰਲ ਬਜਟ ਪੇਸ਼ ਕੀਤਾ ਹੈ। ਇਸ ਬਜਟ 'ਚ ਇੱਕ ਪਾਸੇ ਆਰਥਿਕ ਝਟਕਿਆਂ ਨਾਲ ਜੂਝ ਰਹੀ ਅਰਥ ਵਿਵਸਥਾ ਨੂੰ ਸੰਭਾਲਣ ਲਈ ਵੱਡੇ ਖਰਚੇ ਸ਼ਾਮਲ ਨੇ ਤੇ ਦੂਜੇ ਪਾਸੇ ਸਰਕਾਰੀ ਖਰਚੇ ਘਟਾ ਕੇ ਵਿੱਤੀ ਸੰਤੁਲਨ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਸ਼ੈਂਪੇਨ ਦੇ ਦਸਤਾਵੇਜ਼ ਅਨੁਸਾਰ 2025-2026 ਦੇ ਵਿੱਤੀ ਸਾਲ ਲਈ ਘਾਟਾ ਲਗਭਗ 78 ਬਿਲੀਅਨ ਡਾਲਰ ਹੋਵੇਗਾ। ਇਹ ਕੁਝ ਅਰਥਸ਼ਾਸਤਰੀਆਂ ਦੀ ਉਮੀਦ ਨਾਲੋਂ ਘੱਟ ਹੈ, ਪਰ ਫਿਰ ਵੀ ਉਸ ਅੰਕ ਨਾਲੋਂ ਕਾਫੀ ਵੱਧ ਹੈ ਜੋ ਪਿਛਲੀ ਲਿਬਰਲ ਸਰਕਾਰ ਨੇ ਦੱਸਿਆ ਸੀ, ਜਦੋਂ ਅਮਰੀਕੀ ਰਾਸ਼ਟਰਪਤੀ ਡੋਨਲਡ trump ਨੇ ਆਪਣੀ ਵਪਾਰਕ ਜੰਗ ਸ਼ੁਰੂ ਕੀਤੀ ਸੀ। ਕੁੱਲ ਮਿਲਾ ਕੇ ਇਸ ਬਜਟ 'ਚ ਅਗਲੇ 5 ਸਾਲਾਂ 'ਚ 141 ਬਿਲੀਅਨ ਡਾਲਰ ਦਾ ਨਵਾਂ ਖਰਚਾ ਦਰਜ ਕੀਤਾ ਗਿਆ ਹੈ, ਜਿਸ ਵਿੱਚੋਂ ਲਗਭਗ 51.2 ਬਿਲੀਅਨ ਡਾਲਰ ਕਟੌਤੀਆਂ ਤੇ ਹੋਰ ਬਚਤਾਂ ਰਾਹੀਂ ਪੂਰੇ ਕੀਤੇ ਜਾਣਗੇ। 406 ਸਫ਼ਿਆਂ ਦੇ ਇਸ ਬਜਟ ਦਸਤਾਵੇਜ਼ ਨੇ ਕੈਨੇਡਾ ਦੀ ਆਰਥਿਕ ਸਥਿਤੀ ਦੀ ਬੁਰੀ ਤਸਵੀਰ ਪੇਸ਼ ਕੀਤੀ ਹੈ। ਬੇਰੁਜ਼ਗਾਰੀ ਵਧੀ ਹੈ, ਕਾਰੋਬਾਰ 'ਚ ਅਸਥਿਰਤਾ ਆਈ ਹੈ ਤੇ ਉਤਪਾਦਕਤਾ ਵੀ ਕਮਜ਼ੋਰ ਹੈ। ਬਜਟ ਅਨੁਸਾਰ ਅਰਥ ਵਿਵਸਥਾ 'ਚ ਅਗਲੇ 2 ਸਾਲਾਂ 'ਚ ਕੇਵਲ 1% ਸਾਲਾਨਾ ਵਾਧਾ ਹੋਣ ਦੀ ਉਮੀਦ ਹੈ। ਇਹ ਪਿਛਲੇ ਸਾਲ ਦੇ ਅੰਦਾਜ਼ਿਆਂ ਨਾਲੋਂ ਕਾਫੀ ਘੱਟ ਹੈ। ਸ਼ੈਂਪੇਨ ਨੇ ਆਪਣੇ ਬਜਟ ਭਾਸ਼ਣ 'ਚ ਅਰਥ ਵਿਵਸਥਾ ਨੂੰ ਦੁਬਾਰਾ ਲੀਹ ਤੇ ਲਿਆਉਣ ਲਈ ਬੁਨਿਆਦੀ ਢਾਂਚੇ, ਰਿਹਾਇਸ਼, ਸੈਨਾ ਅਤੇ ਟੈਕਸ ਨੀਤੀਆਂ 'ਚ ਸੁਧਾਰਾਂ ਤੇ ਵੱਡੇ ਪੱਧਰ ਦੀ ਨਿਵੇਸ਼ ਯੋਜਨਾ ਪੇਸ਼ ਕੀਤੀ ਹੈ। ਅਗਲੇ 5 ਸਾਲਾਂ 'ਚ 141 ਬਿਲੀਅਨ ਡਾਲਰ ਦਾ ਵਾਧੂ ਖਰਚਾ, ਜਿਸ ਨੂੰ 51.5 ਅਰਬ ਡਾਲਰ ਦੀ ਕਟੌਤੀਆਂ ਤੇ ਬਚਤਾਂ ਨਾਲ ਸੰਤੁਲਿਤ ਕੀਤਾ ਜਾਵੇਗਾ। ਇਸ ਵਿੱਤੀ ਸਾਲ ਲਈ 78 ਬਿਲੀਅਨ ਡਾਲਰ ਦਾ ਘਾਟਾ, ਜੋ ਕੁਝ ਅਰਥਸ਼ਾਸਤਰੀਆਂ ਦੀ ਉਮੀਦ ਨਾਲੋਂ ਘੱਟ ਹੈ। ਸਰਕਾਰੀ ਬਿਊਰੋਕ੍ਰੇਸੀ 'ਚ ਕਰੀਬ 40,000 ਨੌਕਰੀਆਂ ਦੀ ਕਟੌਤੀ ਸਵੈ-ਇੱਛਾ ਰਿਟਾਇਰਮੈਂਟ ਤੇ ਕੁਦਰਤੀ ਤੌਰ ਤੇ ਖਾਲੀ ਹੋਈਆਂ ਅਸਾਮੀਆਂ ਨਾ ਭਰਨ ਰਾਹੀਂ ਕੀਤੀ ਜਾਵੇਗੀ। ਬੁਨਿਆਦੀ ਢਾਂਚੇ ਦੇ ਵਿਕਾਸ ਲਈ 51 ਬਿਲੀਅਨ ਡਾਲਰ ਦਾ ਖਰਚਾ ਰੱਖਿਆ ਗਿਆ ਹੈ। ਹਾਈ ਸਪੀਡ ਰੇਲ, ਨਵੇਂ ਬੰਦਰਗਾਹ ਤੇ ਕਾਰਬਨ ਕੈਪਚਰ ਤੇ ਸਟੋਰੇਜ ਵਰਗੇ ਵੱਡੇ ਪ੍ਰੋਜੈਕਟਾਂ ਨੂੰ ਆਉਣ ਵਾਲੇ ਮਹੀਨਿਆਂ 'ਚ ਮਨਜ਼ੂਰੀ ਮਿਲਣ ਦੀ ਸੰਭਾਵਨਾ ਹੈ। Immigration 'ਚ ਵੱਡੀ ਕਟੌਤੀ ਕੀਤੀ ਜਾਵੇਗੀ। ਅਸਥਾਈ ਨਿਵਾਸੀ ਜਿਵੇਂ ਕਿ ਵਿਦਿਆਰਥੀ ਤੇ ਵਿਦੇਸ਼ੀ ਕਾਮਿਆਂ ਦੀ ਗਿਣਤੀ ਲਗਭਗ 50% ਘਟਾਈ ਜਾਵੇਗੀ, ਹਾਲਾਂਕਿ ਪਹਿਲਾਂ ਤੋਂ ਪ੍ਰਸਤਾਵਿਤ ਨਿਕਾਸੀ ਸੀਮਾ ਨੂੰ ਰੱਦ ਕਰਨ ਦੀ ਸੰਭਾਵਨਾ ਹੈ। budget 'ਚ ਪਹਿਲਾਂ ਤੋਂ ਐਲਾਨੀ ਬਿਲਡ Canada ਹੋਮਜ਼ ਨਾਮਕ ਨਵੀਂ ਏਜੰਸੀ ਦੀ ਸਥਾਪਨਾ ਦਾ ਜ਼ਿਕਰ ਕੀਤਾ ਗਿਆ ਹੈ, ਜੋ 5 ਸਾਲਾਂ 'ਚ 13 ਬਿਲੀਅਨ ਡਾਲਰ ਦੇ ਨਿਵੇਸ਼ ਨਾਲ ਲੱਖਾਂ ਨਵੇਂ ਘਰ ਤਿਆਰ ਕਰੇਗੀ। ਸਰਕਾਰ ਦਾ ਧਿਆਨ ਫੈਕਟਰੀ 'ਚ ਤਿਆਰ ਕੀਤੇ ਜਾਣ ਵਾਲੇ ਘਰਾਂ ਅਤੇ ਹੋਰ ਕਿਫਾਇਤੀ ਰਿਹਾਇਸ਼ ਵਿਕਲਪਾਂ ਤੇ ਰਹੇਗਾ। Canada ਨੇ ਇਸ ਵਾਰ ਦੇ budget 'ਚ ਆਪਣਾ ਰੱਖਿਆ ਖਰਚਾ ਨਾਟੋ ਦੇ ਟੀਚਿਆਂ ਦੇ ਅਨੁਸਾਰ ਵੱਡੇ ਪੱਧਰ ਤੇ ਵਧਾਉਣ ਦਾ ਐਲਾਨ ਕੀਤਾ ਹੈ। ਕਈ ਸਾਲਾਂ ਤੱਕ ਪਿੱਛੇ ਰਹਿਣ ਤੋਂ ਬਾਅਦ ਹੁਣ ਸਰਕਾਰ ਨੇ ਅਗਲੇ 5 ਸਾਲਾਂ ਲਈ 81.8 ਬਿਲੀਅਨ ਡਾਲਰ ਖਾਸ ਤੌਰ ਤੇ ਕੈਨੇਡੀਅਨ ਆਰਮਡ ਫੋਰਸਸ 'ਚ ਮੁੜ ਉਸਾਰੀ, ਹਥਿਆਰਬੰਦੀ ਤੇ ਨਿਵੇਸ਼ ਲਈ ਰੱਖੇ ਨੇ। ਕੰਜ਼ਰਵੇਟਿਵ ਲੀਡਰ pierrepoilievre federal ਸਰਕਾਰ ਵੱਲੋਂ ਪੇਸ਼ ਕੀਤੇ ਗਏ budget ਤੋਂ ਖੁਸ਼ ਨਹੀਂ। ਪੋਲੀਏਵ ਨੇ ਹਾਊਸ ਆਫ ਕਾਮਨਸ ਦੇ ਵਿੱਚ ਕਿਹਾ ਕਿ ਉਹਨਾਂ ਦੀ ਪਾਰਟੀ ਦੇ ਮੈਂਬਰ ਇਸ budget ਦੇ ਹੱਕ 'ਚ ਵੋਟ ਨਹੀਂ ਪਾਉਣਗੇ। ਉਹਨਾਂ ਕਿਹਾ ਕਿ ਲਿਬਰਲ ਸਰਕਾਰ ਨੇ ਕੋਵਿਡ ਸਮੇਂ ਤੋਂ ਇਲਾਵਾ Canada ਦੇ ਇਤਿਹਾਸ ਦਾ ਸਭ ਤੋਂ ਮਹਿੰਗਾ ਤੇ ਸਭ ਤੋਂ ਵੱਡਾ ਘਾਟੇ ਵਾਲਾ budget ਪੇਸ਼ ਕੀਤਾ ਹੈ। ਇਸ budget ਦੀ ਲਾਗਤ ਨਾਲ ਖਾਣ-ਪੀਣ, ਰਿਹਾਇਸ਼ ਅਤੇ ਹੋਰ ਸਭ ਚੀਜ਼ਾਂ ਦੀ ਕੀਮਤ ਵਧੇਗੀ। ਪੋਲੀਏਵ ਨੇ ਸਪਸ਼ਟ ਕੀਤਾ ਕਿ ਕੰਜ਼ਰਵੇਟਿਵਜ਼ ਇਸ budget ਦਾ ਸਮਰਥਨ ਨਹੀਂ ਕਰ ਸਕਦੇ। ਪੋਲੀਏਵ ਨੇ ਕਿਹਾ ਕਿ ਪ੍ਰਧਾਨ ਮੰਤਰੀ ਨੇ ਸਿਰਫ 7 ਮਹੀਨੇ ਪਹਿਲਾਂ ਕੀਤੇ ਹਰ ਇੱਕ ਵਾਅਦੇ ਨੂੰ ਤੋੜ ਦਿੱਤਾ ਹੈ। ਉਹਨਾਂ ਨੇ 62 ਬਿਲੀਅਨ ਡਾਲਰ ਘਾਟੇ ਦਾ ਵਾਅਦਾ ਕੀਤਾ ਸੀ, ਪਰ ਲਗਭਗ 80 ਬਿਲੀਅਨ ਡਾਲਰ ਘਾਟਾ ਦਿੱਤਾ ਹੈ, ਜੋ ਉਸ ਦੇ ਵਾਅਦੇ ਨਾਲੋਂ 16 ਬਿਲੀਅਨ ਡਾਲਰ ਵੱਡਾ ਹੈ ਤੇ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਛੱਡੇ ਘਾਟੇ ਨਾਲੋਂ ਦੁੱਗਣਾ ਹੈ। ਬਲਾਕ ਕਿਊਬਿਕਵਾ ਲੀਡਰ ਈਵ ਫ੍ਰੈਂਸੂਆ ਬੋਲਾਂਸ਼ੇ ਨੇ ਵੀ ਕਿਹਾ ਕਿ budget 'ਚ ਉਹਨਾਂ ਦੀ ਪਾਰਟੀ ਦੀ ਕੋਈ ਮੰਗ ਸ਼ਾਮਲ ਨਹੀਂ ਹੈ, ਇਸ ਲਈ ਉਹਨਾਂ ਨੂੰ ਨਹੀਂ ਦਿਸਦਾ ਕਿ ਉਹਨਾਂ ਦੀ ਪਾਰਟੀ ਕਿਵੇਂ ਇਸ budget ਦਾ ਸਮਰਥਨ ਕਰੇਗੀ। ਉਹਨਾਂ ਕਿਹਾ ਕਿ ਇਸ budget 'ਚ ਕਿਊਬਿਕ ਵਾਸਤੇ ਕੁਝ ਨਹੀਂ ਹੈ। ਐਨਡੀਪੀ ਦੇ ਅੰਤਰਿਮ ਲੀਡਰ ਡੌਨ ਡੇਵਿਸ ਨੇ budget 'ਚ ਬੁਨਿਆਦੀ ਢਾਂਚੇ ਤੇ ਨਿਵੇਸ਼ ਦੀ ਤਾਰੀਫ ਕੀਤੀ, ਪਰ ਕੁਝ ਕਟੌਤੀਆਂ ਤੇ ਖਦਸ਼ੇ ਵੀ ਜ਼ਾਹਰ ਕੀਤੇ। ਉਹਨਾਂ ਨੇ ਕਿਹਾ ਕਿ ਐਨਡੀਪੀ ਦੀ 7 ਮੈਂਬਰੀ ਕਾਕਸ ਬੁੱਧਵਾਰ ਨੂੰ ਮੀਟਿੰਗ ਕਰੇਗੀ, ਜਿਸ ਵਿੱਚ ਇਹ ਫੈਸਲਾ ਕੀਤਾ ਜਾਵੇਗਾ ਕਿ budget ਵੋਟ ਤੇ ਕਿਹੜਾ ਰੁਖ ਅਪਣਾਇਆ ਜਾਵੇ, ਜਿਸ ਵਿੱਚ ਵੋਟ ਤੋਂ ਪਰਹੇਜ਼ ਕਰਨਾ ਵੀ ਇੱਕ ਵਿਕਲਪ ਹੋ ਸਕਦਾ ਹੈ। ਉਧਰ Canada ਦੀ Mark Carney ਸਰਕਾਰ ਨੇ ਅੱਜ budget ਪੇਸ਼ ਕੀਤੇ ਜਾਣ ਦੇ ਨਾਲ ਹੀ ਬਹੁਮਤ ਵੱਲ ਵੀ ਕਦਮ ਪੁੱਟ ਲਿਆ ਹੈ। ਨੋਵਾ ਸਕੋਸ਼ੀਆ ਤੋਂ ਕੰਜ਼ਰਵੇਟਿਵ ਪਾਰਟੀ ਦੇ ਮੈਂਬਰ ਕ੍ਰਿਸ ਐਂਟਰੀਮੌਂਟ ਨੇ ਅੱਜ ਪਾਰਟੀ ਤੋਂ ਅਸਤੀਫਾ ਦੇ ਕੇ ਲਿਬਰਲ ਪਾਰਟੀ ਦਾ ਪੱਲਾ ਫੜਨ ਦਾ ਐਲਾਨ ਕੀਤਾ। ਇੰਜ ਕੈਨੇਡੀਅਨ ਸਿਆਸਤ 'ਚ ਵੀ ਟੁੱਟ ਭੱਜ ਦੀ ਸ਼ੁਰੂਆਤ ਹੋ ਗਈ ਹੈ। 169 ਮੈਂਬਰਾਂ ਵਾਲੀ ਘੱਟ ਗਿਣਤੀ ਕਾਰਨੀ ਸਰਕਾਰ ਨੂੰ ਪੂਰਨ ਬਹੁਮਤ ਲਈ 3 ਮੈਂਬਰਾਂ ਦੀ ਲੋੜ ਹੈ। ਜੇਕਰ budget ਪਾਸ ਨਾ ਹੋਇਆ ਤਾਂ ਸਰਕਾਰ ਟੁੱਟਣ ਦੇ ਨਾਲ ਹੀ ਮੱਧਕਾਲੀ ਚੋਣਾਂ ਦਾ ਐਲਾਨ ਹੋ ਸਕਦਾ ਹੈ। ਅੱਜ ਪੇਸ਼ ਹੋਏ budget ਉੱਤੇ ਕੁਝ ਦਿਨ ਬਹਿਸ ਹੋਣ ਤੋਂ ਬਾਅਦ ਇਸ ਨੂੰ ਪਾਸ ਕਰਨ ਲਈ ਬਹੁਮਤ ਮੈਂਬਰਾਂ ਦੀ ਲੋੜ ਹੋਏਗੀ। ਕ੍ਰਿਸ ਵੱਲੋਂ ਪਾਰਟੀ ਬਦਲਣ ਤੋਂ ਬਾਅਦ ਵੀ ਸਰਕਾਰ ਨੂੰ 2 ਮੈਂਬਰਾਂ ਦੀ ਹਮਾਇਤ ਦੀ ਲੋੜ ਪਵੇਗੀ। ਸਿਆਸੀ ਸੂਝ ਵਾਲੇ ਲੋਕ ਕ੍ਰਿਸ ਵੱਲੋਂ ਪਾਸਾ ਪਲਟਣ ਨੂੰ ਬਹੁਮਤ ਦਾ ਮੁੱਢ ਮੰਨਣ ਲੱਗ ਪਏ ਨੇ। ਹੁਣ ਵੇਖਣਾ ਹੋਏਗਾ ਕਿ ਕਾਰਨੀ ਸਰਕਾਰ budget ਪਾਸ ਕਰਾਉਣ ਲਈ ਕਿਸੇ ਹੋਰ ਪਾਰਟੀ ਦਾ ਬਾਹਰੀ ਸਮਰਥਨ ਹਾਸਲ ਕਰਦੀ ਹੈ ਜਾਂ ਕ੍ਰਿਸ ਵਾਂਗ ਕਿਸੇ ਹੋਰ ਜੋੜ ਤੋੜ ਨਾਲ budget ਪਾਸ ਹੁੰਦਾ ਹੈ। ਇਸ ਦਾ ਪਤਾ ਆਉਂਦੇ ਦਿਨਾਂ 'ਚ ਲੱਗ ਜਾਏਗਾ।
Canada ਸਰਕਾਰ ਨੇ ਆਪਣੇ budget 'ਚ ਅਸਥਾਈ ਨਿਵਾਸੀ ਜਿਵੇਂ ਕਿ ਵਿਦਿਆਰਥੀ ਅਤੇ ਵਿਦੇਸ਼ੀ ਕਾਮਿਆਂ ਦੀ ਗਿਣਤੀ ਲਗਭਗ 50% ਘਟਾਉਣ ਦੀ ਗੱਲ ਕਹੀ ਹੈ। ਹਾਲਾਂਕਿ ਪਹਿਲਾਂ ਤੋਂ ਪ੍ਰਸਤਾਵਿਤ ਨਿਕਾਸੀ ਸੀਮਾ ਨੂੰ ਰੱਦ ਕਰਨ ਦੀ ਸੰਭਾਵਨਾ ਵੀ ਜਤਾਈ ਗਈ ਹੈ। ਸਾਲ 2026 ਲਈ ਟੈਂਪਰੇਰੀ ਰੈਜ਼ੀਡੈਂਟਸ ਦੇ ਦਾਖਲੇ ਦਾ ਟੀਚਾ ਘਟਾ ਕੇ 3,85,000 ਕੀਤਾ ਜਾ ਰਿਹਾ ਹੈ, ਜੋ ਕਿ 2025 ਦੇ ਟੀਚੇ ਯਾਨੀ 6,73,650 ਦੀ ਤੁਲਨਾ 'ਚ 43% ਤੱਕ ਘੱਟ ਹੈ। 2026 ਲਈ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਦਾ ਟੀਚਾ 1,55,000 ਕੀਤਾ ਜਾਵੇਗਾ, ਜਿਸ ਵਿੱਚ 2025 ਦੀ ਤੁਲਨਾ 'ਚ 49% ਤੱਕ ਦੀ ਕਮੀ ਹੈ। ਟੈਂਪਰੇਰੀ ਫੋਰਨ ਵਰਕਰਸ ਦੇ ਦਾਖਲੇ ਦਾ ਟੀਚਾ 2,30,000 ਹੋਵੇਗਾ, ਜੋ ਕਿ 2025 ਦੇ ਟੀਚੇ ਨਾਲੋਂ 37% ਤੱਕ ਘੱਟ ਹੈ। Immigration ਲੈਵਲ ਪਲਾਨਜ਼ ਵਿੱਚ ਸਾਫ਼ ਦੱਸਿਆ ਜਾ ਰਿਹਾ ਹੈ ਕਿ ਆਉਣ ਵਾਲੇ ਸਾਲਾਂ 'ਚ ਕੈਨੇਡਾ 'ਚ ਪ੍ਰਵਾਸੀਆਂ ਦੀ ਗਿਣਤੀ ਘੱਟ ਕੀਤੀ ਜਾਵੇਗੀ, ਜਿਸ ਨਾਲ ਪੱਕੇ ਹੋਣ ਦਾ ਰਾਹ ਹੋਰ ਮੁਸ਼ਕਲ ਹੋ ਸਕਦਾ ਹੈ। ਕੈਨੇਡਾ ਸਰਕਾਰ ਉਹਨਾਂ ਲੋਕਾਂ ਨੂੰ ਸਮਾਂ ਰਹਿੰਦਿਆਂ ਵਾਪਸ ਮੁੜਨ ਲਈ ਕਹਿ ਰਹੀ ਹੈ ਜਿਨ੍ਹਾਂ ਦੇ ਸਟੇਟਸ ਖਤਮ ਹੋਣ ਵਾਲੇ ਨੇ। ਪਰਮਿਟਸ ਜਾਂ LMIA ਦੀ ਪ੍ਰਕਿਰਿਆ ਨੂੰ ਹੌਲੀ ਕੀਤਾ ਜਾ ਰਿਹਾ ਹੈ ਤੇ ਰਿਫਿਊਜ਼ਲ ਦੇ ਰੇਟ ਬਹੁਤ ਜ਼ਿਆਦਾ ਵੱਧ ਚੁੱਕੇ ਨੇ, ਜੋ immigration ਨੂੰ ਘੱਟ ਕਰਨ ਦੇ ਕੰਮ ਦਾ ਸੰਕੇਤ ਨੇ। ਹਾਲਾਂਕਿ ਕੈਨੇਡਾ ਵਿੱਚ ਇਸ ਸਮੇਂ ਵਰਕ ਪਰਮਿਟ ਤੇ ਮੌਜੂਦ ਲਗਭਗ 33,000 ਲੋਕਾਂ ਨੂੰ ਅੱਗੇ ਪੱਕੇ ਕੀਤੇ ਜਾਣ ਲਈ ਕੋਈ ਪ੍ਰੋਗਰਾਮ ਆ ਸਕਦਾ ਹੈ। ਇਹ ਕਦਮ ਸਾਲ 2026-2027 ਚ ਚੁੱਕਿਆ ਜਾਵੇਗਾ, ਜਿਸ ਵਿੱਚ ਕੈਨੇਡਾ 'ਚ ਪਹਿਲਾਂ ਤੋਂ ਮੌਜੂਦ ਤੇ ਕੰਮ ਕਰ ਰਹੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਪੱਕੇ ਕੀਤੇ ਜਾਣ ਦੀ ਸੰਭਾਵਨਾ ਹੈ। ਅਜੇ ਇਸ ਪ੍ਰੋਗਰਾਮ ਦੀ ਰਣਨੀਤੀ ਬਾਰੇ ਖੁੱਲ੍ਹ ਕੇ ਨਹੀਂ ਦੱਸਿਆ ਗਿਆ, ਪਰ ਮੁੱਖ ਤੌਰ ਤੇ ਉਹਨਾਂ ਖਿੱਤਿਆਂ ਤੇ ਧਿਆਨ ਕੇਂਦਰਿਤ ਕੀਤਾ ਜਾਵੇਗਾ ਜਿੱਥੇ ਕਾਮਿਆਂ ਦੀ ਅਹਿਮ ਲੋੜ ਹੈ। ਭਾਰਤ ਅਤੇ ਕੈਨੇਡਾ ਵਿਚਾਲੇ ਪਿਛਲੇ 2 ਸਾਲਾਂ ਤੋਂ ਚੱਲ ਰਹੇ ਤਣਾਅ ਤੋਂ ਬਾਅਦ ਹੁਣ ਦੋਵਾਂ ਦੇਸ਼ਾਂ ਦੇ ਰਿਸ਼ਤੇ ਸੁਧਰਦੇ ਦਿਸ ਰਹੇ ਨੇ। ਭਾਰਤ ਦੇ ਵਿਦੇਸ਼ ਮੰਤਰੀ ਡਾਕਟਰ ਐਸ ਜੈਸ਼ੰਕਰ ਅਗਲੇ ਹਫ਼ਤੇ ਕੈਨੇਡਾ ਦੀ ਇੱਕ ਮਹੱਤਵਪੂਰਨ ਯਾਤਰਾ ਤੇ ਜਾਣਗੇ। ਇਹ ਯਾਤਰਾ ਦੋਵਾਂ ਦੇਸ਼ਾਂ ਵਿਚਾਲੇ ਸਬੰਧਾਂ ਨੂੰ ਮਜ਼ਬੂਤ ਕਰਨ ਦੀ ਦਿਸ਼ਾ 'ਚ ਬੇਹੱਦ ਅਹਿਮ ਮੰਨੀ ਜਾ ਰਹੀ ਹੈ। ਵਿਦੇਸ਼ ਮੰਤਰੀ ਜੈਸ਼ੰਕਰ 11-12 ਨਵੰਬਰ ਨੂੰ ਅੰਟਾਰੀਓ ਦੇ ਨਿਆਗਰਾ ਖੇਤਰ 'ਚ ਹੋਣ ਵਾਲੀ G7 ਵਿਦੇਸ਼ ਮੰਤਰੀਆਂ ਦੀ ਬੈਠਕ 'ਚ ਹਿੱਸਾ ਲੈਣਗੇ। ਕੈਨੇਡਾ ਇਸ ਸਮੇਂ G7 ਸਮੂਹ ਦੀ ਪ੍ਰਧਾਨਗੀ ਕਰ ਰਿਹਾ ਹੈ, ਇਸ ਲਈ ਉਹ ਇਸ ਸਾਲ ਦੂਜੀ ਵਾਰ ਇਸ ਵੱਡੀ ਬੈਠਕ ਦੀ ਮੇਜ਼ਬਾਨੀ ਕਰ ਰਿਹਾ ਹੈ। ਕੈਨੇਡਾ ਵੱਲੋਂ ਜਾਰੀ ਬਿਆਨ 'ਚ ਕਿਹਾ ਗਿਆ ਹੈ ਕਿ G7 ਮੰਤਰੀ ਆਲਮੀ ਚੁਣੌਤੀਆਂ, ਸੁਰੱਖਿਆ, ਖੁਸ਼ਹਾਲੀ ਤੇ ਆਰਥਿਕ ਮੁੱਦਿਆਂ ਤੇ ਚਰਚਾ ਕਰਨਗੇ। ਭਾਰਤ G7 ਦਾ ਮੈਂਬਰ ਨਹੀਂ ਹੈ, ਪਰ 2019 'ਚ ਫਰਾਂਸ ਦੀ ਪਹਿਲ ਕਦਮੀ ਤੋਂ ਬਾਅਦ ਭਾਰਤ ਨੂੰ ਲਗਾਤਾਰ ਇਹਨਾਂ ਬੈਠਕਾਂ 'ਚ ਬੁਲਾਇਆ ਜਾਂਦਾ ਹੈ। ਜੈਸ਼ੰਕਰ ਦਾ ਇਹ ਦੌਰਾ ਇਸ ਲਈ ਖਾਸ ਹੈ ਕਿਉਂਕਿ 2023-2024 'ਚ ਦੋਵਾਂ ਦੇਸ਼ਾਂ ਦੇ ਰਿਸ਼ਤੇ ਇਤਿਹਾਸ ਦੇ ਸਭ ਤੋਂ ਹੇਠਲੇ ਪੱਧਰ ਤੇ ਪਹੁੰਚ ਗਏ ਸਨ। ਇੱਕ ਭਾਰਤੀ ਮੂਲ ਦੇ ਵਿਅਕਤੀ ਤੇ ਕੈਨੇਡਾ ਦੇ ਟੋਰਾਂਟੋ 'ਚ ਇੱਕ ਮੈਕਡੋਨਲਡਜ਼ ਆਊਟਲੈਟ ਦੇ ਅੰਦਰ ਸ਼ਰੇਆਮ ਹਮਲਾ ਕੀਤਾ ਗਿਆ। ਇਸ ਦੀ ਇੱਕ ਪਰੇਸ਼ਾਨ ਕਰਨ ਵਾਲੀ ਵੀਡੀਓ ਆਨਲਾਈਨ ਸਾਹਮਣੇ ਆਈ ਹੈ। ਇਹ ਘਟਨਾ ਕੈਨੇਡਾ 'ਚ ਪ੍ਰਵਾਸੀਆਂ ਵਿਰੁੱਧ ਵੱਧ ਰਹੇ ਨਸਲਵਾਦ ਦੀਆਂ ਚਿੰਤਾਵਾਂ ਦਰਮਿਆਨ ਵਾਪਰੀ ਹੈ। ਮੋਬਾਈਲ ਫੋਨ ਦੀ ਇਹ ਫੁਟੇਜ, ਜੋ ਹੁਣ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਉਸ ਵਿੱਚ ਰੈਸਟੋਰੈਂਟ ਦੇ ਆਰਡਰ ਪਿਕਅਪ ਕਾਊਂਟਰ ਦੇ ਨੇੜੇ ਇੱਕ ਬਿਨਾਂ ਭੜਕਾਹਟ ਦੇ ਹੋਏ ਹਮਲੇ ਨੂੰ ਕੈਦ ਕੀਤਾ ਗਿਆ।
ਵੀਡੀਓ 'ਚ ਇੱਕ ਗੋਰਾ ਵਿਅਕਤੀ, ਜਿਸ ਨੇ ਟੋਰਾਂਟੋ ਬਲੂ ਜੇਜ਼ ਦਾ ਜੈਕਟ ਪਾਇਆ ਹੋਇਆ ਹੈ, ਅਚਾਨਕ ਭਾਰਤੀ ਵਿਅਕਤੀ ਦੇ ਨੇੜੇ ਆਉਂਦਾ ਹੈ ਤੇ ਉਸ ਨੂੰ ਧੱਕਾ ਮਾਰਦਾ ਹੈ, ਜਿਸ ਨਾਲ ਉਸ ਦਾ ਫੋਨ ਹੇਠਾਂ ਡਿੱਗ ਜਾਂਦਾ ਹੈ। ਜਦੋਂ ਪੀੜਤ ਆਪਣਾ ਫੋਨ ਚੁੱਕਣ ਲਈ ਝੁਕਿਆ ਤਾਂ ਹਮਲਾਵਰ ਦੁਬਾਰਾ ਅੱਗੇ ਵਧਿਆ, ਉਸ ਨੂੰ ਕਾਲਰ ਤੋਂ ਫੜ ਲਿਆ ਤੇ ਪਿੱਛੇ ਧੱਕ ਦਿੱਤਾ। ਝਗੜੇ ਦੌਰਾਨ ਹਮਲਾਵਰ ਨੂੰ ਪੀੜਤ ਤੇ ਚੀਕਦਿਆਂ ਇਹ ਦੋਸ਼ ਲਾਉਂਦੇ ਸੁਣਿਆ ਗਿਆ ਕਿ ਉਹ ਆਪਣੇ ਆਪ ਨੂੰ ਵੱਡਾ ਕਿਉਂ ਸਮਝ ਰਿਹਾ ਹੈ। ਭੜਕਾਹਟ ਦੇ ਬਾਵਜੂਦ ਭਾਰਤੀ ਵਿਅਕਤੀ ਸ਼ਾਂਤ ਰਿਹਾ ਤੇ ਉਸ ਨੇ ਜਵਾਬੀ ਹਮਲਾ ਕੀਤੇ ਬਿਨਾਂ ਆਪਣਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ, ਜਦਕਿ ਹਮਲਾਵਰ ਆਪਣੀ ਜ਼ੁਬਾਨੀ ਅਤੇ ਸਰੀਰਕ ਹਮਲਾਵਰਤਾ ਜਾਰੀ ਰੱਖਦਾ ਰਿਹਾ। ਸਥਿਤੀ ਉਦੋਂ ਹੀ ਸ਼ਾਂਤ ਹੋਈ ਜਦੋਂ ਇੱਕ ਹੋਰ ਵਿਅਕਤੀ, ਜੋ ਸੰਭਾਵਤ ਤੌਰ ਤੇ ਮੈਕਡੋਨਲਡਜ਼ ਦਾ ਕਰਮਚਾਰੀ ਹੈ, ਨੇ ਦਖਲ ਦਿੱਤਾ ਤੇ ਦੋਵਾਂ ਵਿਅਕਤੀਆਂ ਨੂੰ ਆਪਣਾ ਝਗੜਾ ਬਾਹਰ ਨਿਬੇੜਨ ਲਈ ਕਿਹਾ। ਰੈਸਟੋਰੈਂਟ ਦੇ ਬਾਹਰ ਕੱਢੇ ਜਾਣ ਤੇ ਵੀ ਗੋਰਾ ਵਿਅਕਤੀ ਆਪਣੀ ਗੱਲ ਤੇ ਅੜਿਆ ਰਿਹਾ ਤੇ ਪੀੜਤ ਉੱਤੇ ਹੰਕਾਰੀ ਹੋਣ ਦਾ ਦੋਸ਼ ਲਾਉਂਦਾ ਰਿਹਾ। ਅਧਿਕਾਰੀਆਂ ਵੱਲੋਂ ਅਜੇ ਤੱਕ ਇਸ ਮਾਮਲੇ ਦੀ ਕੋਈ ਅਧਿਕਾਰਤ ਬਿਆਨ ਜਾਰੀ ਨਹੀਂ ਕੀਤਾ ਗਿਆ ਤੇ ਦੋਵਾਂ ਵਿਅਕਤੀਆਂ ਦੀ ਪਛਾਣ ਦੀ ਪੁਸ਼ਟੀ ਵੀ ਹੋਣੀ ਬਾਕੀ ਹੈ। ਰਿਪੋਰਟਾਂ ਅਨੁਸਾਰ ਇਹ ਘਟਨਾ 1 ਨਵੰਬਰ ਨੂੰ ਟੋਰਾਂਟੋ 'ਚ ਵਾਪਰੀ ਸੀ। ਇਹ ਨਵੀਂ ਘਟਨਾ ਕੈਨੇਡਾ ਦੇ ਐਡਮਿੰਟਨ 'ਚ ਭਾਰਤੀ ਮੂਲ ਦੇ ਇੱਕ ਹੋਰ ਵਿਅਕਤੀ ਨਾਲ ਹੋਈ ਹਿੰਸਕ ਘਟਨਾ ਤੋਂ ਕੁਝ ਦਿਨ ਬਾਅਦ ਵਾਪਰੀ ਹੈ। ਇਹ 55 ਸਾਲ ਦੇ ਪੰਜਾਬੀ ਕਾਰੋਬਾਰੀ ਅਰਵੀ ਸਿੰਘ ਸੱਗੂ ਤੇ 19 ਅਕਤੂਬਰ ਨੂੰ ਉਸ ਸਮੇਂ ਘਾਤਕ ਹਮਲਾ ਹੋਇਆ ਜਦੋਂ ਉਸ ਨੇ ਇੱਕ ਵਿਅਕਤੀ ਨੂੰ ਆਪਣੀ ਗੱਡੀ ਤੇ ਪਿਸ਼ਾਬ ਕਰਦਿਆਂ ਦੇਖਿਆ। ਹਮਲਾਵਰ ਨੇ ਸੱਗੂ ਦੇ ਸਿਰ ਤੇ ਮੁੱਕਾ ਮਾਰਿਆ, ਜਿਸ ਨਾਲ ਉਹ ਬੇਹੋਸ਼ ਹੋ ਗਿਆ। ਜ਼ਖਮੀ ਹੋਣ ਤੋਂ 5 ਦਿਨ ਬਾਅਦ 24 ਅਕਤੂਬਰ ਨੂੰ ਸੱਗੂ ਨੇ ਦਮ ਤੋੜ ਦਿੱਤਾ। ਕੈਨੇਡਾ 'ਚ ਜ਼ਬਰੀ ਵਸੂਲੀ ਦੇ ਯਤਨਾਂ ਤਹਿਤ ਭਾਰਤੀ ਕਾਰੋਬਾਰੀਆਂ ਦੇ ਘਰ ਫੂਕਣ ਦੇ ਹੁਕਮ ਦੇਣ ਵਾਲੇ ਗੁਰਕਰਨ ਸਿੰਘ ਨੂੰ 7 ਸਾਲ ਕੈਦ ਦੀ ਸਜ਼ਾ ਸੁਣਾਈ ਗਈ ਹੈ। 20 ਸਾਲ ਦੇ ਗੁਰਕਰਨ ਸਿੰਘ ਨੇ ਬੀਤੇ ਸ਼ੁੱਕਰਵਾਰ ਨੂੰ ਜ਼ਬਰੀ ਵਸੂਲੀ, ਅਗਜ਼ਨੀ ਅਤੇ ਮਨੀ ਲਾਂਡਰਿੰਗ ਦੇ ਦੋਸ਼ ਕਬੂਲ ਕਰ ਰਹੇ ਸਨ। ਪ੍ਰੋਜੈਕਟ ਗੈਸਲਾਈਟ ਅਧੀਨ ਕਿਸੇ ਵੀ ਦੋਸ਼ੀ ਨੂੰ ਸੁਣਾਈ ਗਈ ਇਹ ਸਭ ਤੋਂ ਲੰਬੀ ਸਜ਼ਾ ਹੈ। ਇਸ ਦਾ ਐਲਾਨ ਸਰਕਾਰੀ ਵਕੀਲ ਅਤੇ ਬਚਾਅ ਪੱਖ ਦੇ ਵਕੀਲ ਵੱਲੋਂ ਸਜ਼ਾ ਦੀ ਮਿਆਦ ਬਾਰੇ ਸਾਂਝੇ ਤੌਰ ਤੇ ਦਾਖਲ ਦਸਤਾਵੇਜ਼ ਉੱਤੇ ਗੌਰ ਕਰਨ ਮਗਰੋਂ ਕੀਤਾ ਗਿਆ। ਐਡਮਿੰਟਨ ਵਿਖੇ ਵਾਪਰੀਆਂ ਵਾਰਦਾਤਾਂ ਬਾਰੇ ਸ਼ਹਿਰ ਦੇ ਪੁਲਿਸ ਮੁਖੀ ਡੇਵਿਨ ਲਾਫੋਰਸ ਨੇ ਦੱਸਿਆ ਕਿ ਅਗਜਨੀ ਅਤੇ ਹਿੰਸਾ ਦੇ ਹੋਰਨਾਂ ਢੰਗ ਤਰੀਕਿਆਂ ਦੀ ਵਰਤੋਂ ਕਰਦਿਆਂ ਸਾਊਥ ਏਸ਼ੀਅਨ ਕਾਰੋਬਾਰੀਆਂ ਤੋਂ ਮੋਟੀ ਰਕਮ ਮੰਗੀ ਗਈ। ਐਡਮਿੰਟਨ ਪੁਲਿਸ ਨੇ ਇਨ੍ਹਾਂ ਵਾਰਦਾਤਾਂ ਦੀ ਪੜਤਾਲ ਵਾਸਤੇ ਕੈਲਗਰੀ ਪੁਲਿਸ ਅਤੇ ਅਲਬਰਟਾ ਲਾ ਐਨਫੋਰਸਮੈਂਟ ਰਿਸਪਾਂਸ ਟੀਮਾਂ ਦੀ ਮਦਦ ਲਈ। ਇਸ ਮਾਮਲੇ 'ਚ ਦਿਵਨੂਰ ਸਿੰਘ ਨੂੰ 4.5 ਸਾਲ ਕੈਦ ਦੀ ਸਜ਼ਾ ਸੁਣਾਈ ਜਾ ਚੁੱਕੀ ਹੈ। ਦਿਵਨੂਰ ਤੋਂ ਇਲਾਵਾ ਮਾਨਵ ਹੀਰ, ਪਰਮਿੰਦਰ ਸਿੰਘ ਤੇ 17 ਸਾਲ ਦੇ ਇੱਕ ਅੱਲ੍ਹੜ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਵਿਰੁੱਧ ਲੱਗੇ ਦੋਸ਼ ਸਾਬਤ ਨਹੀਂ ਕੀਤੇ ਗਏ। ਦੂਜੇ ਪਾਸੇ ਕਮਿਊਨਿਟੀ ਤੱਕ ਪਹੁੰਚ ਸਥਾਪਿਤ ਕਰਦਿਆਂ ਵੱਧ ਤੋਂ ਵੱਧ ਜਾਣਕਾਰੀ ਇਕੱਤਰ ਕਰਨ ਦੇ ਯਤਨ ਜਾਰੀ ਰਹੇ। ਇੱਥੇ ਦੱਸਣਾ ਬਣਦਾ ਹੈ ਕਿ ਪ੍ਰੋਜੈਕਟ ਗੈਸਲਾਈਟ ਦੌਰਾਨ ਸਾਹਮਣੇ ਆਈਆਂ ਵਾਰਦਾਤਾਂ ਦਾ ਮੁੱਖ ਸਾਜ਼ਿਸ਼ ਘਾੜਾ ਮਨਿੰਦਰ ਧਾਲੀਵਾਲ ਨੂੰ ਮੰਨਿਆ ਜਾ ਰਿਹਾ ਹੈ ਤੇ ਉਹ ਇਸ ਵੇਲੇ ਸੰਯੁਕਤ ਅਰਬ ਅਮੀਰਾਤ ਦੀ ਜੇਲ੍ਹ 'ਚ ਹੈ। ਕੈਨੇਡਾ ਸਰਕਾਰ ਉਸ ਦੀ ਹਵਾਲਗੀ ਚਾਹੁੰਦੀ ਹੈ, ਪਰ ਇਸ ਪ੍ਰਕਿਰਿਆ 'ਚ ਲੱਗਣ ਵਾਲੇ ਸਮੇਂ ਬਾਰੇ ਯਕੀਨੀ ਤੌਰ ਤੇ ਕੁਝ ਵੀ ਕਹਿਣਾ ਮੁਸ਼ਕਲ ਹੈ। ਪਿਛਲੇ ਸਮੇਂ ਦੌਰਾਨ ਵਾਪਰੀਆਂ ਵਾਰਦਾਤਾਂ ਲਾਰੈਂਸ ਬਿਸ਼ਨੋਈ ਗਰੋਹ ਨਾਲ ਸੰਬੰਧਿਤ ਰਹੀਆਂ।
ਪਰ ਐਡਮਿੰਟਨ ਪੁਲਿਸ ਖੁੱਲ੍ਹ ਕੇ ਗੱਲ ਕਰਨ ਨੂੰ ਤਿਆਰ ਨਹੀਂ। ਡੇਵਿਨ ਲਾਫੋਰਸ ਨੇ ਕਿਹਾ ਕਿ ਮਾਮਲਾ ਬੇਹੱਦ ਸੰਜੀਦਾ ਹੋਣ ਕਰਕੇ ਸੀਮਤ ਜਾਣਕਾਰੀ ਹੀ ਸਾਹਮਣੇ ਆ ਸਕੀ ਹੈ। ਉਧਰ BC 'ਚ ਪੁਲਿਸ ਦੇ ਲੀਕ ਹੋਏ ਦਸਤਾਵੇਜ਼ਾਂ ਤੋਂ ਪਤਾ ਲੱਗਾ ਹੈ ਕਿ ਹਿੰਦੀ ਬੋਲਣ ਵਾਲੇ ਸ਼ੱਕੀ ਬਿਸ਼ਨੋਈ ਗਰੋਹ ਨਾਲ ਸੰਬੰਧਿਤ ਨੇ, ਜਿਨ੍ਹਾਂ ਵੱਲੋਂ ਕਾਰੋਬਾਰੀਆਂ ਤੋਂ WhatsApp message ਰਾਹੀਂ ਜਾਂ ਕਾਲ ਕਰਕੇ ਮੋਟੀਆਂ ਰਕਮਾਂ ਦੀ ਮੰਗ ਕੀਤੀ ਜਾ ਰਹੀ ਹੈ। ਸ਼ੱਕੀਆਂ ਕੋਲ ਪੀੜਤ ਪਰਿਵਾਰਾਂ ਬਾਰੇ ਮੁਕੰਮਲ ਜਾਣਕਾਰੀ ਮੌਜੂਦ ਹੈ। ਮਿਸਾਲ ਵਜੋਂ ਪਰਿਵਾਰ 'ਚ ਕਿੰਨੇ ਮੈਂਬਰ ਨੇ ਤੇ ਕਿਹੜੀਆਂ-ਕਿਹੜੀਆਂ ਗੱਡੀਆਂ ਦੀ ਵਰਤੋਂ ਕੀਤੀ ਜਾਂਦੀ ਹੈ ਤੇ ਉਹਨਾਂ ਦੀਆਂ ਰੋਜ਼ਾਨਾ ਸਰਗਰਮੀਆਂ ਕਿਹੋ ਜਿਹੀਆਂ ਨੇ। ਮੁੱਢਲੇ ਤੌਰ ਤੇ ਐਡਮਿੰਟਨ ਪੁਲਿਸ ਨੇ ਪ੍ਰੋਜੈਕਟ ਗੈਸਲਾਈਟ ਵਾਲੇ ਮਾਮਲਿਆਂ ਨੂੰ BC ਜਾਂ ਅੰਟਾਰੀਓ ਨਾਲ ਜੋੜਨ ਤੋਂ ਨਾਂਹ ਕਰ ਦਿੱਤੀ। ਡੇਵਿਨ ਲਾਫੋਰਸ ਨੇ ਕਿਹਾ ਕਿ ਜਦੋਂ ਪੂਰੇ ਮੁਲਕ 'ਚ ਇੱਕੋ ਜਿਹੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਹੋਣ ਤਾਂ ਵੱਡੀ ਮੁਹਿੰਮ ਵਾਸਤੇ ਕਮਰ ਕੱਸ ਲੈਣੀ ਚਾਹੀਦੀ ਹੈ। ਬਰੈਂਪਟਨ ਵਿਖੇ ਬੀਤੇ ਸ਼ਨੀਚਰਵਾਰ ਨੂੰ ਵਾਪਰੇ ਹੌਲਨਾਕ ਹਾਦਸੇ ਦੌਰਾਨ ਸੁਖਦੇਵ ਸਿੰਘ ਦੀ ਟੈਕਸੀ 'ਚ ਸਫ਼ਰ ਕਰ ਰਹੀ ਔਰਤ ਨੇ ਵੀ ਹਸਪਤਾਲ 'ਚ ਦਮ ਤੋੜ ਦਿੱਤਾ। 20 ਸਾਲਾ ਔਰਤ ਦੀ ਪਛਾਣ ਜਨਤਕ ਨਹੀਂ ਕੀਤੀ ਗਈ, ਜਿਸ ਨੂੰ ਕੁਈਨ ਸਟਰੀਟ ਅਤੇ ਚਿੰਗੂਜ਼ੀ ਰੋਡ ਤੇ ਇੰਟਰਸੈਕਸ਼ਨ ਤੇ ਵਾਪਰੇ ਹਾਦਸੇ ਮਗਰੋਂ ਨਾਜ਼ੁਕ ਹਾਲਤ 'ਚ ਹਸਪਤਾਲ ਦਾਖਲ ਕਰਵਾਇਆ ਗਿਆ ਸੀ। ਦੂਜੇ ਪਾਸੇ ਪੀਲ ਰੀਜਨਲ ਪੁਲਿਸ ਵੱਲੋਂ ਇੱਕ ਨਾਬਾਲਗ ਵਿਰੁੱਧ ਖਤਰਨਾਕ ਡਰਾਈਵਿੰਗ ਕਰਦਿਆਂ ਮੌਤ ਦਾ ਕਾਰਨ ਬਣਨ ਅਤੇ ਹਦਾਇਤਾਂ ਦੀ ਪਾਲਣਾ ਨਾ ਕਰਨ ਦੇ ਦੋਸ਼ ਆਇਦ ਕੀਤੇ ਗਏ ਨੇ। ਇੱਥੇ ਦੱਸਣਾ ਬਣਦਾ ਹੈ ਕਿ 31 ਸਾਲ ਦਾ ਸੁਖਦੇਵ ਸਿੰਘ ਸ਼ਨੀਚਰਵਾਰ ਸਵੇਰੇ ਤਕਰੀਬਨ 4:15 ਵਜੇ ਇੱਕ ਮਹਿਲਾ ਮੁਸਾਫਰ ਨੂੰ ਉਸ ਦੀ ਮੰਜ਼ਿਲ ਵੱਲ ਲਿਜਾ ਰਿਹਾ ਸੀ, ਜਦੋਂ ਇੰਟਰਸੈਕਸ਼ਨ ਤੇ ਮੋੜ ਮੁੜਦਿਆਂ ਇੱਕ ਤੇਜ਼ ਰਫ਼ਤਾਰ ਗੱਡੀ ਨੇ ਟੱਕਰ ਮਾਰ ਦਿੱਤੀ। ਟੱਕਰ ਮਾਰਨ ਵਾਲੀ ਆਡੀ 'ਚ ਸਵਾਰ ਤਿੰਨ ਜਣਿਆਂ ਨੂੰ ਕੋਈ ਗੰਭੀਰ ਸੱਟ ਨਾ ਵੱਜੀ ਤੇ ਹੁਣ ਜ਼ਖਮੀ ਔਰਤ ਦੀ ਮੌਤ ਮਗਰੋਂ ਪੁਲਿਸ ਨੇ ਦੋਸ਼ ਆਇਦ ਕਰ ਦਿੱਤੇ। ਉਧਰ ਸੁਖਦੇਵ ਸਿੰਘ ਦੇ ਦੋਸਤ ਦਿਲਰਾਜ ਸਿੰਘ ਨੇ ਦੱਸਿਆ ਕਿ ਆਡੀ 'ਚ ਸਵਾਰ ਅੱਲ੍ਹੜਾਂ ਵੱਲੋਂ ਲਾਲ ਬੱਤੀ ਦੀ ਉਲੰਘਣਾ ਤੇ ਓਵਰ ਸਪੀਡਿੰਗ ਕਾਰਨ ਵਾਪਰਿਆ ਇਹ ਹਾਦਸਾ। ਸੁਖਦੇਵ ਸਿੰਘ ਉਰਫ ਜੇਪੀ ਆਪਣੇ ਪਿੱਛੇ ਪਤਨੀ ਅਤੇ 3 ਮਹੀਨੇ ਦੀ ਬੱਚੀ ਛੱਡ ਗਏ ਨੇ। ਕ੍ਰਾਈਸਲਰ ਨੇ ਆਪਣੇ ਲੱਖਾਂ ਜੀਪ ਪਲੱਗ ਇਨ ਹਾਈਬ੍ਰਿਡ ਵਾਹਨਾਂ ਨੂੰ ਵਾਪਸ ਮੰਗਵਾਇਆ ਹੈ, ਕਿਉਂਕਿ ਉਹਨਾਂ ਵਿੱਚ ਬੈਟਰੀ ਦੀ ਖਰਾਬੀ ਕਾਰਨ ਅੱਗ ਲੱਗਣ ਦਾ ਖਤਰਾ ਹੈ। ਇਸ ਰੀਕਾਲ 'ਚ Canada 'ਚ 20,000 ਤੋਂ ਵੱਧ ਵਾਹਨ, ਅਮਰੀਕਾ 'ਚ 3,20,000 ਤੇ ਹੋਰ ਬਾਜ਼ਾਰਾਂ ਦੇ ਵਿੱਚ 30,000 ਤੋਂ ਵੱਧ ਵਾਹਨ ਸ਼ਾਮਲ ਨੇ। ਕ੍ਰਾਈਸਲਰ, ਜੋ ਕਿ ਨੀਦਰਲੈਂਡ ਆਧਾਰਿਤ ਕੰਪਨੀ ਸਟੈਲੈਂਟਿਸ ਦੀ ਮਲਕੀਅਤ ਹੈ, ਨੇ ਕਿਹਾ ਹੈ ਕਿ ਉਸ ਨੂੰ ਇਸ ਸਮੱਸਿਆ ਨਾਲ ਸੰਭਾਵਿਤ ਤੌਰ ਤੇ ਜੁੜੇ 19 ਅੱਗ ਲੱਗਣ ਦੇ ਮਾਮਲੇ ਤੇ ਇੱਕ ਜ਼ਖਮੀ ਹੋਣ ਦੇ ਮਾਮਲੇ ਬਾਰੇ ਪਤਾ ਲੱਗਿਆ ਹੈ। ਇਹ ਮਾਮਲੇ ਅੰਦਰੂਨੀ ਜਾਂਚ ਦੌਰਾਨ ਸਾਹਮਣੇ ਆਏ। ਇਹ ਬੈਟਰੀਆਂ ਸੈਮਸੰਗ SDI America ਵੱਲੋਂ ਬਣਾਈਆਂ ਗਈਆਂ ਸਨ, ਜਿਸ ਦਾ ਮੁੱਖ ਦਫ਼ਤਰ ਔਬਰਨ ਹਿਲਜ਼, ਮਿਸ਼ੀਗਨ 'ਚ ਹੈ। ਰੀਕਾਲ ਕੀਤੇ ਜਾ ਰਹੇ ਵਾਹਨਾਂ 'ਚ 2020 ਤੋਂ 2025 ਤੱਕ ਦੇ ਮਾਡਲ ਦੀਆਂ ਕੁਝ ਜੀਪ ਰੈਂਗਲਰ 4xe ਅਤੇ 2022 ਤੋਂ 2026 ਤੱਕ ਦੇ ਮਾਡਲ ਵਾਲੀਆਂ ਕੁਝ ਜੀਪ ਗ੍ਰੈਂਡ ਚੇਰੋਕੀ 4xe SUVs ਸ਼ਾਮਲ ਨੇ। ਕੰਪਨੀ ਨੇ ਵਾਹਨ ਮਾਲਕਾਂ ਨੂੰ ਸਲਾਹ ਦਿੱਤੀ ਹੈ ਕਿ ਜਦ ਤੱਕ ਇਸ ਸਮੱਸਿਆ ਦਾ ਹੱਲ ਨਹੀਂ ਨਿਕਲਦਾ, ਉਦੋਂ ਤੱਕ ਉਹ ਆਪਣੇ ਵਾਹਨ ਘਰਾਂ ਜਾਂ ਕਿਸੇ ਇਮਾਰਤ ਤੋਂ ਦੂਰ ਬਾਹਰ ਖੜ੍ਹੇ ਕਰਨ। ਇਸ ਤੋਂ ਇਲਾਵਾ ਮਾਲਕਾਂ ਨੂੰ ਵਾਹਨ ਚਾਰਜ ਨਾ ਕਰਨ ਦੀ ਵੀ ਸਲਾਹ ਦਿੱਤੀ ਗਈ ਹੈ, ਕਿਉਂਕਿ ਬੈਟਰੀ ਖਰਾਬ ਹੋਣ ਤੇ ਅੱਗ ਲੱਗਣ ਦਾ ਖਤਰਾ ਵੱਧ ਹੁੰਦਾ ਹੈ। ਇਸ ਸੰਬੰਧੀ ਅੰਤਰਿਮ ਸੂਚਨਾ ਪੱਤਰ ਦਸੰਬਰ ਤੱਕ ਵਾਹਨ ਮਾਲਕਾਂ ਨੂੰ ਭੇਜੇ ਜਾਣ ਦੀ ਉਮੀਦ ਹੈ, ਜਦਕਿ ਅੰਤਿਮ ਹੱਲ ਤੈਅ ਹੋਣ ਤੋਂ ਹੋਰ ਪੱਤਰ ਬਾਅਦ 'ਚ ਭੇਜੇ ਜਾਣਗੇ। ਰੀਕਾਲ ਦਾ ਨੰਬਰ 68C ਹੈ। ਵਾਹਨ ਮਾਲਕ 1800 853 1403 ਤੇ ਕ੍ਰਾਈਸਲਰ ਕਸਟਮਰ ਸਰਵਿਸ ਨਾਲ ਸੰਪਰਕ ਕਰ ਸਕਦੇ ਨੇ। ਇਸ ਤੋਂ ਇਲਾਵਾ ਵਾਹਨ ਮਾਲਕ ਕੈਨੇਡਾ ਦੇ ਮੋਟਰ ਵਾਹਨ ਸੁਰੱਖਿਆ ਰੀਕਾਲ ਡਾਟਾਬੇਸ 'ਚ ਵੀ ਆਪਣਾ ਵਾਹਨ ਜਾਣਕਾਰੀ ਦੇਖ ਸਕਦੇ ਨੇ। Canada ਪੋਸਟ ਵੱਲੋਂ ਪਹਿਲੇ ਵਿਸ਼ਵ ਯੁੱਧ 'ਚ ਆਪਣਾ ਯੋਗਦਾਨ ਪਾਉਣ ਲਈ ਪੰਜਾਬੀ ਮੂਲ ਦੇ ਸੈਨਿਕ ਬੁੱਕਮ ਸਿੰਘ ਦੇ ਸਨਮਾਨ ਵਜੋਂ ਇੱਕ ਡਾਕ ਟਿਕਟ ਜਾਰੀ ਕੀਤੀ ਗਈ ਹੈ। ਇਸ ਟਿਕਟ 'ਚ ਬੁੱਕਮ ਸਿੰਘ ਦੀ ਯਾਦਗਾਰ ਦੀ ਤਸਵੀਰ ਹੈ ਅਤੇ ਨਾਲ ਹੀ ਸੇਵਾ ਕਰਨ ਵਾਲਿਆਂ ਨੂੰ ਸਿਜਦਾ ਕਰਦੇ ਹੋਏ ਇੱਕ ਸਿੱਖ ਸੈਨਿਕ ਦੀ ਤਸਵੀਰ ਹੈ। ਪਹਿਲਾ ਵਿਸ਼ਵ ਯੁੱਧ 28 ਜੁਲਾਈ 1914 ਤੋਂ 11 ਨਵੰਬਰ 1918 ਤੱਕ ਚੱਲਿਆ। ਇਸ ਯੁੱਧ ਦੌਰਾਨ 13 ਲੱਖ ਭਾਰਤੀ ਫੌਜੀ ਲੜੇ ਸਨ, ਜਿਨ੍ਹਾਂ ਵਿੱਚ 74,000 ਇਸ ਜੰਗ ਦੀ ਭੇਂਟ ਚੜ੍ਹ ਗਏ ਸਨ। ਅੰਟਾਰੀਓ ਦੇ ਕਿਚਨਰ ਸ਼ਹਿਰ 'ਚ ਹੋਏ ਇਸ ਸਮਾਗਮ 'ਚ ਕੈਨੇਡੀਅਨ ਆਰਮਡ ਫੋਰਸਜ਼ ਅਤੇ ਸਿਆਸਤਦਾਨਾਂ ਦੀ ਸ਼ਮੂਲੀਅਤ ਰਹੀ। ਇਸ ਮੌਕੇ ਬੋਲਦਿਆਂ Sikh Heritage Museum of Canada ਦੇ ਕਾਰਜਕਾਰੀ ਨਿਰਦੇਸ਼ਕ ਪ੍ਰਦੀਪ ਸਿੰਘ ਨਾਗਰਾ ਨੇ ਕਿਹਾ ਕਿ ਉਹਨਾਂ ਨੇ ਅਸਮਾਨਤਾ, ਵਿਤਕਰੇ ਅਤੇ ਮੁਸ਼ਕਲਾਂ ਤੋਂ ਉੱਪਰ ਉੱਠ ਕੇ ਦੇਸ਼ ਦੀ ਸੇਵਾ ਕੀਤੀ। ਇਸ ਸਮਾਗਮ 'ਚ ਸ਼ਾਮਿਲ ਸੈਨੇਟਰ ਤੇ ਕੈਨੇਡਾ ਦੇ ਪਹਿਲੇ ਦਸਤਾਰਧਾਰੀ ਅਫਸਰ ਬਲਤੇਜ ਢਿੱਲੋਂ ਦਾ ਕਹਿਣਾ ਹੈ ਕਿ ਇਸ ਨਾਲ ਜਿੱਥੇ ਬੁੱਕਮ ਸਿੰਘ ਦੀ ਵਚਨਬੱਧਤਾ ਨੂੰ ਸਨਮਾਨ ਦਿੱਤਾ ਗਿਆ ਹੈ, ਉੱਥੇ ਹੀ ਇਹ ਨਵੀਆਂ ਪੀੜ੍ਹੀਆਂ ਲਈ ਇੱਕ ਪ੍ਰੇਰਣਾ ਹੈ। ਪੰਜਾਬ 'ਚ ਦਸੰਬਰ 1893 'ਚ ਜਨਮੇ ਬੁੱਕਮ ਸਿੰਘ ਦਾ 1919 'ਚ ਦੇਹਾਂਤ ਹੋ ਗਿਆ ਸੀ। ਬੁੱਕਮ ਸਿੰਘ 14 ਸਾਲ ਦੀ ਉਮਰ 'ਚ 1907 ਦੌਰਾਨ ਆਪਣੇ ਮਾਤਾ-ਪਿਤਾ ਬਦਨ ਸਿੰਘ ਤੇ ਚੰਦੀ ਕੌਰ ਨਾਲ ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਪ੍ਰੋਵਿੰਸ 'ਚ ਆ ਗਏ ਤੇ 1912 'ਚ ਅੰਟਾਰੀਓ ਚਲੇ ਗਏ। ਜ਼ਿਕਰਯੋਗ ਹੈ ਕਿ ਪਹਿਲੇ ਵਿਸ਼ਵ ਯੁੱਧ ਦੌਰਾਨ ਹਜ਼ਾਰਾਂ ਸਿੱਖਾਂ ਨੇ ਹਥਿਆਰਬੰਦ ਸੈਨਾਵਾਂ 'ਚ ਸ਼ਾਮਲ ਹੋਣ ਦੀ ਕੋਸ਼ਿਸ਼ ਕੀਤੀ ਸੀ। ਬਹੁਤ ਸਾਰਿਆਂ ਨੂੰ ਭਰਤੀ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ ਸੀ, ਪਰ ਬੁੱਕਮ ਸਿੰਘ ਨੂੰ ਸੈਨਾ 'ਚ ਸ਼ਾਮਲ ਕਰ ਲਿਆ ਗਿਆ ਸੀ। ਬੁੱਕਮ ਸਿੰਘ 23 ਅਪ੍ਰੈਲ 1915 ਨੂੰ ਸਮਿਥ ਫਾਲਸ, ਅੰਟੈਰੀਓ 'ਚ ਭਰਤੀ ਹੋਇਆ ਤੇ 20ਵੀਂ ਕੈਨੇਡੀਅਨ ਇਨਫੈਂਟਰੀ ਬਟਾਲੀਅਨ 'ਚ ਸੇਵਾ ਕੀਤੀ। ਬੁੱਕਮ ਸਿੰਘ ਨੇ ਫਰਾਂਸ ਤੇ ਬੈਲਜੀਅਮ 'ਚ ਸੇਵਾ ਕੀਤੀ ਤੇ ਦੋ ਵੱਖ-ਵੱਖ ਲੜਾਈਆਂ 'ਚ ਜ਼ਖਮੀ ਹੋ ਗਿਆ। 27 ਅਗਸਤ 1919 ਨੂੰ ਉਸ ਦੀ ਮੌਤ ਹੋ ਗਈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ ਦੀ ਕਾਰਨੀ ਸਰਕਾਰ ਨੇ ਆਪਣਾ ਪਹਿਲਾ ਬਜਟ ਕੀਤਾ ਪੇਸ਼, ਸਟੂਡੈਂਟਸ ਤੇ ਵਿਦੇਸ਼ੀ ਕਾਮਿਆਂ ਦੀ ਗਿਣਤੀ 50% ਹੋਵੇਗੀ ਘੱਟ। ਵਿਰੋਧੀ ਪਾਰਟੀਆਂ ਦੀ ਫੈਡਰਲ ਸਰਕਾਰ ਦੇ ਬਜਟ ਤੇ ਪ੍ਰਤੀਕਿਰਿਆ, ਪੋਲੀਏਵ ਨੇ ਕਿਹਾ ਕਿ ਇਹ ਸਭ ਤੋਂ ਮਹਿੰਗਾ ਤੇ ਘਾਟੇ ਵਾਲਾ ਬਜਟ। ਕੈਨੇਡਾ ਦੇ 2025 ਦੇ ਬਜਟ 'ਚ immigration ਪੱਧਰ ਤੇ ਪਲਾਨ, ਪਹਿਲਾਂ ਤੋਂ ਮੌਜੂਦ ਤੇ ਕੰਮ ਕਰ ਰਹੇ ਲੋਕਾਂ ਬਾਰੇ ਕੋਈ ਜ਼ਿਕਰ ਨਹੀਂ। ਭਾਰਤ ਦੇ ਵਿਦੇਸ਼ ਮੰਤਰੀ ਅਗਲੇ ਹਫ਼ਤੇ ਕਰਨਗੇ ਕੈਨੇਡਾ ਦਾ ਦੌਰਾ, ਜੈਸ਼ੰਕਰ G7 ਵਿਦੇਸ਼ ਮੰਤਰੀਆਂ ਦੀ ਬੈਠਕ 'ਚ ਲੈਣਗੇ ਹਿੱਸਾ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.